ਸਸੀ ਕਲਪਿਆ ਪੰਜਾਬੀਓ ਮੈਂ ਥੋੜਾ ਆਪਣਾ ਮਾਨ ਬਠਿੰਡੇ ਵਾਲਾ ਅੱਜ ਅਸੀਂ ਪਹੁੰਚੇ ਹਾਂ ਜੀ ਰੋਪੜ ਜ਼ਿਲ੍ਹੇ ਦੇ ਪਿੰਡ ਬਿੰਦ ਰਖ ਤੁਹਾਨੂੰ ਦਿਖਾਵਾਂਗੇ ਸਰਜੀਤ ਬਿੰਦ ਰਖੀਆ ਜੀ ਦਾ ਜੱਦੀ ਘਰ ਜਿੱਥੇ ਉਹਨਾਂ ਦਾ ਬਚਪਨ ਬੀਤਿਆ ਤੇ ਜਿੱਥੋਂ ਉੱਠ ਕੇ ਉਹਨਾਂ ਨੇ ਪੂਰੇ ਵਰਲਡ ਦੇ ਵਿੱਚ ਧੁੰਮਾ ਪਾਈਆਂ ਉਹ ਕਿਹੜਾ ਦੇਸ਼ ਹੈ ਜਿੱਥੇ ਉਹਨਾਂ ਨੇ ਪ੍ਰੋਗਰਾਮ ਨਹੀਂ ਲਾਏ ਆਪਾਂ ਨਿੱਕੋਂ ਦੇ ਟੀਵੀ ਦੇ ਵਿੱਚ ਦੇਖਦੇ ਰਹੇ ਆ ਹਨ ਤੇਰੇ ਚਿੱਤਰਾ ਯਾਰ ਬੋਲਦਾ ਅੱਜ ਵੀ ਬਹੁਤ ਕਲਾਕਾਰ ਉਹਨਾਂ ਦੇ ਗੀਤ ਸਟੇਜ ਤੇ गा ਕੇ ਆਪਦੀ ਰੋਜ਼ੀ ਰੋਟੀ ਕਮਾ ਰਹੇ ਆ ਉਹਨਾਂ ਦੇ ਇੱਥੇ ਕੋਈ ਨਹੀਂ ਰਹਿੰਦਾ ਜੀ ਔਰ ਉਹਨਾਂ ਦੇ ਸਾਹਮਣੇ ਘਰ ਦੇ ਵਿੱਚ ਨੌਕਰ ਰਹਿੰਦੇ ਆ ਉਹਨਾਂ ਤੋਂ ਅਸੀਂ ਗੇਟ ਖਲਵਾਇਆ ਸਾਹਮਣੇ ਸਰਜੀਤ ਬੰਦ ਰੱਖੀ ਆ ਸਾਡੀ ਪਜੈਰੋ ਗੱਡੀ ਖੜੀ ਆ ਜਿਹੜੀ ਉਸ ਸਮੇਂ ਦੀ ਟੌਪ ਦੀ ਗੱਡੀ ਸੀ ਜਿਹਦੇ ਉੱਤੇ ਉਹਨਾਂ ਨੇ ਪੂਰੇ ਭਾਰਤ ਦੇ ਵਿੱਚ ਪ੍ਰੋਗਰਾਮ ਲਾਉਣ ਜਾਂਦੇ ਸੀ ਇਹ ਗੱਡੀ ਨੂੰ ਲੋਕ ਖੜਖੜ ਦੇਂਦੇ ਸੀਗੇ ਬਹੁਤ ਝਟਾਈ ਸੀ ਗੱਡੀ ਦੀ ਆ ਉਹਨਾਂ ਦਾ ਸਕੂਟਰ ਆ ਜਿਹਦੇ ਉੱਤੇ ਉਹਨਾਂ ਨੇ ਕਦੇ ਮੋਹਾਲੀ ਦੇ ਲੁਧਿਆਣੇ ਦੇ ਗੇੜੇ ਲਾਏ ਹੋਣਗੇ ਹਨਾ ਸਟਰਗਲ ਕੀਤਾ ਜਿਵੇਂ ਆ ਸੰਦੂ ਸ਼ਮਸ਼ੇਰ ਜੀ ਦੱਸਦੇ ਹੁੰਦੇ ਉਹਨਾਂ ਨੇ ਗੱਲਾਂ ਵੀ ਸਕੂਟਰ ਤੇ ਰਾਤ ਨੂੰ ਵੇਂਦ ਰੱਖੀ ਨੇ ਜਾਣਾ ਪਿੰਡ ਹਨ ਤੇ ਹੁਣ ਉਹਨਾਂ ਦੀ ਫੈਮਿਲੀ ਸਤਾਰੀ ਮਹਾਲੀ ਰਹਿ ਰਹੀ ਆ ਆ ਉਸ ਸਮੇਂ ਦੀ ਟੌਪ ਦੀ ਪਾਈ ਹੋਈ ਕੋਠੀ ਤੇ ਆ ਟੌਪ ਦੀ ਗੱਡੀ ਤੇ ਉਹਨਾਂ ਦੇ ਬੇਟੇ ਨੂੰ ਹੱਥ ਜੋੜ ਕੇ ਬੇਨ ਤੇ ਵੀ ਆ ਗੱਡੀ ਨੂੰ ਸੰਭਾਲਿਆ ਜਾਵੇ ਐਡੇ ਤਕੜੇ ਮਹਾਨ ਕਲਾਕਾਰ ਦੀ ਹਨਾ ਯਾਦ ਜਿਹਦੇ ਵਿੱਚ ਉਹਨਾਂ ਨੇ ਕਦੇ ਬੈਠੇ ਹਨਾ ਉਹ ਤਾਂ ਬਹੁਤ ਉਹਨਾਂ ਦੇ ਰਿਕਾਰਡ ਬਣਾਏ ਹੋਏ ਆ ਲੰਮੀਆਂ ਲੰਮੀਆਂ ਏਕਾਂ ਲਾ ਕੇ ਜੋਗੜੀ ਆ ਉਸ ਸਮੇਂ ਦਾ ਉਹਨਾਂ ਦਾ ਘਰ ਆਪ ਦੇ ਸਮੇਂ ਦਾ ਟੌਪ ਦਾ ਘਰ ਹੋਊਗਾ ਕਦੇ ਤੇ ਆ ਗਾਮਲੇ ਪਿਆਂ ਤੋਂ ਪਤਾ ਲੱਗਦਾ ਵੀ ਵਿਪਿੰਦਰ ਸਿੰਘ ਸਾਹਿਬ ਕਾਫੀ ਸ਼ੌਂਕੀ ਸੀਗੇ ਆਪਦੇ ਸਮੇਂ ਦੇ ਉਹਦੇ ਹਨ ਤੇ ਉਸ ਤੋਂ ਬਾਅਦ ਤਾਂ ਚਲੋ ਉਹ ਸ਼ਹਿਰ ਸ਼ਿਫਟ ਹੋ ਗਏ ਸਾਇਦ ਰੋਪੜ ਰਹਿੰਦੇ ਹੁਣ ਉਸ ਤੋਂ ਬਾਅਦ ਰੋਪੜ ਸ਼ਿਫਟ ਹੋਇਆ ਸ਼ਹਿਰ ਹੁਣ ਮਹਾਲੀ ਰਹਿੰਦੇ ਇਹ ਨਹੀਂ ਕੰਫਰਮ ਹੈਗਾ ਤੇ ਆ ਗੱਡੀ ਉਹਨਾਂ ਦੀ ਢੂੜ ਮਿੱਟੀ ਦੇ ਵਿੱਚ ਮੀਂਹ ਦੇ ਵਿੱਚ ਖਰਾਬ ਹੋ ਰਹੀ ਹੈ ਇਹਨਾਂ ਨੂੰ ਸੰਭਾਲਣੀ ਚਾਹੀਦੀ ਆ ਤੇ ਉਸ ਸਮੇਂ ਦੇਖੋ ਆਹੀ ਇੱਟਾਂ ਦੇ ਫਰਸ਼ ਹੁੰਦੇ ਸੀਗੇ ਤੇ ਇਸ ਘਰ ਦੇ ਵਿੱਚ ਉੱਠ ਕੇ ਕਿੱਥੋਂ ਕਿੱਥੋਂ ਤੱਕ ਪੇਦਰ ਦੇ ਸਾਹਮਣੇ ਤੁਮ ਆਪਾਈਆਂ ਆ ਦੇਖੋ ਉਸ ਸਮੇਂ ਦੇ ਹਨਾ ਉਸ ਸਮੇਂ ਦੇ ਟਾਪ ਦੇ ਬਾਥਰੂਮ ਹੋਣਗੇ ਇਹ ਆ ਘਰ ਜਿੱਥੇ ਮਿੰਦਰ ਸਿੰਘ ਜੀ ਸਾਹਿਬ ਦੇ ਘਰੇ ਟਾਪ ਟਾਪ ਦੇ ਗਏ ਕਿਤੇ ਟਾਪ ਟਾਪ ਦੇ ਰੈਕਟਰ ਹਨਾ ਉਹਨਾਂ ਕੋਲ ਪਹੁੰਚਦੇ ਹੋਣਗੇ ਵੱਡੀਆਂ ਵੱਡੀਆਂ ਕੰਪਨੀ ਉਹਨਾਂ ਦੇ ਪਿੱਛੇ ਟੈਂਚੀਆਂ ਦੇ ਟੈਂਚੀ ਭਰ ਕੇ ਬੈਗਾਂ ਦੇ ਬੈਗ ਭਰ ਕੇ ਪੈਸੇ ਚੱਕੀ ਫਿਰਦੀ ਸੀ ਉਸ ਸਮੇਂ ਦੇ ਵਿੱਚ ਤੇ ਆ ਉਹਨਾਂ ਦੀ ਇੱਕ ਬੈਠਕ ਹੈ ਜਿਹਦੇ ਵਿੱਚ ਵੱਡੇ ਵੱਡੇ ਕੰਪਨੀ ਦੇ ਮਾਲਕ ਕਦੇ ਆ ਕੇ ਬੈਠੇ ਹੋਣਗੇ ਵੱਡੇ ਵੱਡੇ ਕਲਾਕਾਰ ਆ ਕੇ ਬੈਠੇ ਹੋਣਗੇ ਹਨਾ ਸਮੇਂ ਸਮੇਂ ਦੀ ਗੱਲ ਹੁੰਦੀ ਐ ਸਮਾਂ ਸਮਾਂ ਸਮਰਾਥ ਹੁੰਦਾ ਸੋਫਿਆਂ ਦੇ ਉੱਤੇ ਪਤਾ ਨਹੀਂ ਕਿੱਡੇ ਕਿ ਫਨਕਾਰ ਬੈਠੇ ਹੋਣਗੇ ਤੇ ਆ ਉਹਨਾਂ ਦੀ ਉਸ ਸਮੇਂ ਦੀ ਬੈਠਕਾ ਹੁਣ ਥੋੜਾ ਜਿਹਾ ਘਰ ਖਰਾਬ ਜਿਵੇਂ ਆਪਾਂ ਟਰੇਣਾ ਛੱਡੀ ਜਾਂਦਾ ਹਨਾ ਸੰਭਾਲਣ ਦੀ ਲੋੜ ਐ ਤੇ ਆ ਦੇਖੋ ਜੀ ਪਜੇਰੂ ਗੱਡੀ ਅਸੀਂ ਵਿੱਚੋਂ ਖੋਲ ਕੇ ਵੀ ਦੇਖੀ ਖੁੱਲੀ ਹੋਈ ਪਈ ਸੀ ਔਰ ਕਦੇ ਏ ਸੀਟ ਤੇ ਉੱਤੇ ਸਰਜੀਤ ਬਿੰਦਰ ਸਿੰਘ ਸਾਹਿਬ ਬੈਠੇ ਹੋਣਗੇ ਤੇ ਜਿਵੇਂ ਸੰਧੂ ਸੰਸੇਰ ਜੀ ਦੱਸਦੇ ਆ ਹੌਲੀ ਹੌਲੀ ਬਿਮਾਰ ਰਹਿਣ ਲੱਗੇ ਸੀ ਉਹ ਤੇ ਥੋੜੇ ਕਦੇ ਨਾ ਕਿਤੇ ਸ਼ਰਾਬ ਵੀ ਉਹਨਾਂ ਨੇ ਇੰਟਰਵਿਊਾਂ ਦੇ ਵਿੱਚ ਦੱਸਿਆ ਸੰਧੂ ਸੰਸੇਰ ਨੇ ਕਾਫੀ ਨਿਮਿਤਤਾ ਸੀ ਵੀ ਸ਼ਰਾਬ ਜਿਆਦਾ ਹੋ ਗਈ ਸੀ ਕਾਫੀ ਸਮਾਂ ਬਿਮਾਰ ਰਹੇ ਤੇ ਉਸ ਤੋਂ ਬਾਅਦ ਉਹਨਾਂ ਦੀ ਹੁਣ ਡੈਥ ਹੁੰਦੀ ਹੈ ਤੇ ਅੱਜ ਕੱਲ ਉਹਨਾਂ ਦਾ ਬੇਟਾ ਵੀ ਟੌਪ ਦਾ ਗਾਇਕ ਹੈ ਆ ਉਹਨਾਂ ਦੇ ਵਿੱਚ ਜਿਆਦਾ ਤੁਹਾਨੂੰ ਅਸੀਂ ਦਿਖਾਤੀਆਂ ਜੀ ਉਸ ਤੋਂ ਬਾਅਦ ਮੈਂ ਮੁੰਡੇ ਨੂੰ ਕਿਹਾ ਜੀ ਗੇਟ ਬੰਦ ਕਰਕੇ ਚਾਬੀ ਸਾਹਮਣੇ ਪੜਾਈ ਜਾਵੇ ਜੇ ਜਿਹੜੇ ਜਿਹੜੇ ਫਾਈਲ ਬੰਦੇਖਿਆ ਸਾਹਿਬ ਸ਼ੇਅਰ ਕਰ ਦੋ ਜੀ ਧੰਨਵਾਦ ਜੀ ਦੇਖੋ ਜੀ ਕਦੇ ਇੱਥੇ ਬੜੀਆਂ ਰੌਣਕਾਂ ਹੁੰਦੀਆਂ ਹੋਣਗੀਆਂ ਵੱਡੇ ਵੱਡੇ ਬੰਦੇ